ਅਕਸਰ ਆਪਾਂ ਜਦੋਂ ਵੀ ਕੋਈ ਨਵਾਂ ਮੋਬਾਈਲ ਫੋਨ ਖਰੀਦਣ ਜਾਂਦੇ ਹਾਂ, ਤਾਂ ਸਭ ਤੋਂ ਪਹਿਲਾਂ ਆਪਣਾ ਧਿਆਨ ਮੋਬਾਈਲ ਫੋਨ ਦੇ ਕੈਮਰਾ ਦੇ ਮੈਗਾਪਿਕਸਲ ਵੱਲ ਜਾਂਦਾ ਹੈ ਕਿ ਉਹ ਕਿੰਨੇ ਮੈਗਾਪਿਕਸਲ ਦਾ ਹੈ। ਤਾਂ ਆਓ ਅੱਜ ਜਾਣਦੇ ਹਾਂ ਮੈਗਾਪਿਕਸਲ ਦਾ ਅਸਲ ਦੇ ਵਿੱਚ ਕੀ ਮਤਲਬ ਹੁੰਦਾ ਹੈ। ਦੇਖੋ, ਮੈਗਾਪਿਕਸਲ ਨਿੱਕੇ ਨਿੱਕੇ ਡਾਟ ਹੁੰਦੇ ਨੇ ਅਤੇ 1 ਮੈਗਾਪਿਕਸਲ ਦੇ ਵਿੱਚ ਲਗਭਗ 1 ਮਿਲੀਅਨ ਡਾਟ ਹੁੰਦੇ ਨੇ, ਯਾਨੀ ਕਿ ਪੂਰੇ 10 ਲੱਖ। ਅਤੇ ਜਿੰਨੇ ਜ਼ਿਆਦਾ ਮੈਗਾਪਿਕਸਲ ਦਾ ਮੋਬਾਈਲ ਫੋਨ ਦਾ ਕੈਮਰਾ ਹੋਵੇਗਾ, ਓਨੀ ਹੀ ਜ਼ਿਆਦਾ ਫੋਟੋ ਕੁਆਲਿਟੀ ਵਧੀਆ ਹੋਵੇਗੀ ਅਤੇ ਮੋਬਾਈਲ ਫੋਨ ਦੀ ਸਕਰੀਨ ਦੀ ਕੁਆਲਿਟੀ ਵੀ ਓਨੀ ਹੀ ਜ਼ਿਆਦਾ ਵਧੀਆ ਹੋਵੇਗੀ, ਜਿੰਨਾ ਹੀ ਜ਼ਿਆਦਾ ਮੈਗਾਪਿਕਸਲ ਦਾ ਤੁਹਾਡਾ ਮੋਬਾਈਲ ਫੋਨ ਦਾ ਕੈਮਰਾ ਹੋਵੇਗਾ। ਮੈਗਾਪਿਕਸਲ ਦਾ ਸੰਬੰਧ ਡਿਸਪਲੇ ਦੇ ਨਾਲ ਵੀ ਹੁੰਦਾ ਹੈ, ਇਸ ਕਰਕੇ ਡਿਸਪਲੇ ਦੇ ਉੱਤੇ ਵੀ ਬਹੁਤ ਜ਼ਿਆਦਾ ਅਸਰ ਪੈਂਦਾ। ਇਸ ਦੇ ਨਾਲ ਤੁਸੀਂ ਕੋਈ ਵੀ ਵੀਡੀਓ ਵੇਖੋਗੇ, ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ HD quality ਦੇ ਵਿੱਚ ਵੇਖਣ ਨੂੰ ਮਿਲੇਗੀ, ਜਿਵੇਂ ਕਿ HD ਦੇ ਉੱਪਰ ਵੀ ਲਾ ਲਓ ਕਿ 4K quality ਦੇ ਵਿੱਚ। ਅਤੇ ਇਹ ਕੁਆਲਿਟੀ ਫਿਰ ਹੀ ਚੰਗੀ ਦਿਸਦੀ ਹੈ ਜਦੋਂ ਕਿ ਮੋਬਾਈਲ ਫੋਨ ਦੇ ਕੈਮਰੇ ਦੇ ਮੈਗਾਪਿਕਸਲ ਜ਼ਿਆਦਾ ਹੋਣ। ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਇਓ। ਧੰਨਵਾਦ।